ਗੁਰਾਇਆ ਨਜ਼ਦੀਕ ਪਿੰਡ ਅੱਟੀ 'ਚ ਲੱਗਣ ਜਾ ਰਹੇ ਹਾਟ ਮਿਕਸਰ ਪਲਾਂਟ ਦੇ ਵਿਰੋਧ 'ਚ ਪਿੰਡ ਵਾਸੀਆਂ ਨੇ ਜ਼ੋਰਦਾਰ ਪ੍ਰਦਰਸ਼ਨ ਕਰਦਿਆਂ ਅਧਿਕਾਰੀਆਂ ਨੂੰ ਮੰਗ ਪੱਤਰ ਦਿੱਤਾ ਅਤੇ ਕਿਹਾ ਕਿ ਉਹ ਇਹ ਪਲਾਂਟ ਕਿਸੇ ਵੀ ਕੀਮਤ ਤੇ ਨਹੀਂ ਲੱਗਣ ਦੇਣਗੇ। ਪਿੰਡ ਵਾਸੀਆਂ ਨੇ ਇੱਕ ਲਿਖਤੀ ਸ਼ਿਕਾਇਤ ਐਸਡੀਐਮ ਫਿਲੌਰ ਦੇ ਨਾਮ ਤਹਿਸੀਲਦਾਰ ਸਤਵਿੰਦਰ ਸਿੰਘ ਅਤੇ ਨਾਇਬ ਤਹਿਸੀਲਦਾਰ ਸੁਨੀਤਾ ਖਿੱਲਰ ਨੂੰ ਸੌਂਪੀ। ਪਿੰਡ ਵਾਸੀਆਂ ਨੇ ਕਿਹਾ ਕਿ ਉਹਨਾਂ ਦੇ ਖੂਹਾਂ ਨੂੰ ਜਾਣ ਵਾਲੇ ਭੀੜੇ ਰਸਤੇ ਤੇ ਉਹਨਾਂ ਦਾ ਆਉਣਾ ਜਾਣਾ ਮਾਹੌਲ ਹੋ ਜਾਵੇਗਾ। ਲੋਕਾਂ ਨੇ ਦੱਸਿਆ ਕਿ ਪਲਾਂਟ ਲਗਾਉਣ ਵਾਲੀ ਕੰਪਨੀ ਆਪਣੇ ਟਿੱਪਰ ਪਿੰਡ ਵਿੱਚੋਂ ਲੰਘਾਏਗੀ, ਜਿਸ ਕਾਰਨ ਕਿਸੇ ਵੇਲੇ ਵੀ ਵੱਡੇ ਹਾਦਸੇ ਵਾਪਰ ਸਕਦੇ ਹਨ। ਪਿੰਡ ਦੇ ਸਕੂਲ ਮੁਖੀਆਂ ਨੇ ਵੀ ਪਿੰਡ ਵਾਸੀਆਂ ਦੇ ਇਸ ਫੈਸਲੇ ਤੇ ਬੋਲਦੇ ਹੋਏ ਕਿਹਾ ਕਿ ਸਕੂਲੀ ਬੱਚੇ ਹਾਦਸਿਆਂ ਦਾ ਸ਼ਿਕਾਰ ਹੋ ਸਕਦੇ ਹਨ। ਜਾਣਕਾਰੀ ਮੁਤਾਬਿਕ ਪਿੰਡ ਦੀ ਇੱਕ ਔਰਤ ਨੇ ਆਪਣੀ ਜ਼ਮੀਨ ਕਿਸੇ ਨੂੰ ਵੇਚ ਦਿੱਤੀ, ਜਿਸ ਦੀ ਰਜਿਸਟਰੀ ਤਸਦੀਕ ਕਰਨ ਵੇਲੇ ਪਿੰਡ ਦੇ ਕਿਸੇ ਵੀ ਪੰਚ, ਸਰਪੰਚ ਜਾਂ ਲੰਬੜਦਾਰ ਦੇ ਦਸਤਖਤ ਨਹੀਂ ਹਨ। ਇਹਨਾਂ ਮੋਤਬਰਾਂ ਨੇ ਇਤਰਾਜ਼ ਪ੍ਰਗਟਾਇਆ ਕਿ ਜੇ ਪਿੰਡ ਦੀ ਕਿਸੇ ਜ਼ਮੀਨ ਦੀ ਰਜਿਸਟਰੀ ਵੇਲੇ ਕਿਸੇ ਬਾਹਰਲੇ ਇਲਾਕੇ ਦੇ ਲੰਬੜਦਾਰ ਤੋਂ ਹੀ ਤਸਦੀਕ ਕਰਾਉਣੀ ਹੈ ਤਾਂ ਉਹਨਾਂ ਦੀਆਂ ਸੇਵਾਵਾਂ ਬੰਦ ਕਰ ਦੇਣੀਆਂ ਚਾਹੀਦੀਆਂ ਹਨ। ਪਿੰਡ ਵਾਸੀਆਂ ਨੇ ਇਹ ਦੋਸ਼ ਵੀ ਲਗਾਏ ਕਿ ਕੰਮ ਸ਼ੁਰੂ ਕਰਨ ਲਈ ਹੁਣ ਤੱਕ ਕੰਪਨੀ ਦੀਆਂ ਮਸ਼ੀਨਾਂ ਨੇ ਉਹਨਾਂ ਦੇ ਪਾਣੀ ਦੇ ਪਾਈਪ ਤੋੜ ਦਿੱਤੇ ਹਨ। ਮੰਗ ਪੱਤਰ ਦੇਣ ਉਪਰੰਤ ਜਦੋਂ ਪਿੰਡ ਦੇ ਮੋਤਬਰ ਪਲਾਂਟ ਵਾਲੇ ਸਥਾਨ ਤੇ ਪੁੱਜੇ, ਜਿੱਥੇ ਕੁੰਡੀ ਪਾ ਕੇ ਬਿਜਲੀ ਦੀ ਸਪਲਾਈ ਲਈ ਜਾ ਰਹੀ ਸੀ, ਪਿੰਡ ਵਾਸੀਆਂ ਨੇ ਇਸ ਦੀ ਸ਼ਿਕਾਇਤ ਤੁਰੰਤ ਪਾਵਰਕਾਮ ਦੇ ਅਧਿਕਾਰੀਆਂ ਨੂੰ ਕੀਤੀ। ਇਹਨਾਂ ਅਧਿਕਾਰੀਆਂ ਨੇ ਕਾਰਵਾਈ ਕਰਦੇ ਹੋਏ ਸਬੂਤ ਵਜੋਂ ਤਾਰਾਂ ਜ਼ਬਤ ਕਰ ਲਈਆਂ। ਉੱਥੇ ਹੀ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਕਿ ਬਿਜਲੀ ਚੋਰੀ ਦੇ ਮਾਮਲੇ ਵਿੱਚ ਵਿਭਾਗ ਵੱਲੋਂ ਇਹਨਾਂ ਨੂੰ ਕਰੀਬ 2.25 ਲੱਖ ਰੁਪਏ ਜੁਰਮਾਨਾ ਕੀਤਾ ਗਿਆ ਹੈ। ਗੁਰਾਇਆ ਤੋਂ ਮਨੀਸ਼ ਕੌਸ਼ਲ ਦੀ ਖਾਸ ਰਿਪੋਰਟ।
ਗ੍ਰਾਮ ਪੰਚਾਇਤ ਸਾਰੀ ਪਿੰਡ ਅੱਟੀ ਦੀ ਤੇ ਕਿਸਾਨ ਯੂਨੀਅਨ ਤੇ ਸਾਰਾ ਪਿੰਡ ਨਗਰ ਨਿਵਾਸੀ ਬੇਨਤੀ ਕਰਦੇ ਹਾਂ ਕਿ ਸਰਕਾਰ ਨੂੰ ਵੀ ਜਿਹੜੀ ਹੈ ਸਾਡੇ ਪਿੰਡ ਦੇ ਵਿੱਚ ਇਹ ਪਲਾਂਟ ਲੱਗਣ ਲੱਗਾ ਸੀ, ਇਹ ਪਲਾਂਟ ਜਲਦੀ ਤੋਂ ਜਲਦੀ ਰੋਕਿਆ ਜਾਵੇ। ਅਸੀਂ ਜਿੰਨੇ ਵੀ ਪਿੰਡ ਵਾਸੀ ਆ, ਅਸੀਂ ਸਾਰੇ ਉਹਨਾਂ ਦੇ ਬਹੁਤ ਧੰਨਵਾਦੀ ਹੋਵਾਂਗੇ। ਅੱਜ ਅਸੀਂ ਇੱਕ ਮੰਗ ਪੱਤਰ ਜਿਹੜਾ ਐਸਡੀਐਮ ਸਾਹਿਬ ਨੂੰ ਦੇ ਕੇ ਆਏ ਆ ਤੇ ਉਹਦੇ ਵਿੱਚ ਸਾਰੇ ਪਿੰਡ ਵਾਸੀਆਂ ਨੇ, ਸਾਰੀਆਂ ਪਿੰਡ ਦੀਆਂ ਕਮੇਟੀਆਂ ਨੇ, ਬਾਕੀ ਜੋ ਵੀ ਕਿਸਾਨ ਯੂਨੀਅਨ ਹੈਗੀ ਆ, ਇਹਨਾਂ ਨੇ ਸਾਰੇ ਪਰਿਵਾਰ ਨੇ, ਸਾਰੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਮੰਗ ਪੱਤਰ ਦਿੱਤਾ, ਜਿਹਦੇ ਵਿੱਚ ਕੋਈ 200-250 ਬੰਦਾ ਸੀਗਾ। ਅਸੀਂ ਸਰਕਾਰ ਨੂੰ ਬਹੁਤ ਬਹੁਤ ਬੇਨਤੀ ਕਰਦੇ ਹਾਂ ਕਿ ਇੱਦਾਂ ਦੇ ਪਲਾਂਟ ਜਿਹੜੇ ਆ ਪਿੰਡਾਂ ਦੇ ਵਿੱਚ ਘੱਟ ਲਾਏ ਜਾਣ, ਤਾਂ ਕਿ ਆਵਾਜਾਈ ਜਿਹੜੀ ਆ, ਰਸਤੇ ਜਿਹੜੇ ਆ ਛੋਟੇ ਆ, ਤੰਗ ਆ, ਇਹਨਾਂ ਦੇ ਵਿੱਚ ਜੋ ਕਿਸਾਨ ਯੂਨੀਅਨ ਆ ਉਹ ਜਦੋਂ ਵੀ ਆਪਣੇ ਕੋਈ ਵੀ ਫਸਲਬਾੜੀ ਕੱਟਦੀ ਆ ਤੇ ਬਾਕੀ ਕੰਬਾਈਨਾਂ ਜਾਂ ਹੋਰ ਕੋਈ ਲੰਘਣਾ ਹੁੰਦਾ, ਦੋ ਦੋ ਲਾਈਨਾਂ ਨਹੀਂ ਲੰਘ ਸਕਦੀਆਂ। ਇਸ ਕਰਕੇ ਬਾਕੀ ਕਈ ਘਰ ਵੀ ਇੱਥੇ ਰਹਿੰਦੇ ਆ ਮਹੱਲੇ ਵਾਲੇ ਪਿੰਡਾਂ ਦੇ ਵਿੱਚ, ਇਹ ਪਲਾਂਟ ਜਿਹੜਾ ਵੱਡੇ ਰੋਡ ਕਿਤੇ ਲਾਇਆ ਜਾਵੇ ਤੇ ਅਸੀਂ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ।
ਇਹ ਜਿਹੜਾ ਪਲਾਂਟ ਲੱਗ ਰਿਹਾ, ਇਹ ਪਿੰਡ ਮਿਕਸਚਰ ਪਲਾਂਟ ਲੁੱਕ ਵਾਲਾ, ਇਹਦੇ ਵਿੱਚ ਆਪਣੇ ਪਿੰਡ ਵਾਸੀਆਂ ਨੂੰ ਬਹੁਤ ਵੱਡੀ ਪ੍ਰੋਬਲਮ ਹੈ। ਜਿਹੜਾ ਇਹ ਰੋਡ ਆ, ਇਹ ਸਾਡਾ ਐਗਰੀਕਲਚਰ ਰੋਡ ਆ, 19 ਫੁੱਟਾ ਰੋਡ ਆ। ਇਹਦੇ ਵਾਸਤੇ ਇਹਨਾਂ ਨੂੰ ਐਨਓਸੀ ਲਈ ਜਾਂ ਨਹੀਂ, ਇਹਨਾਂ ਨੂੰ ਪਤਾ ਹੋਊਗਾ, ਪਰ ਇਹਨਾਂ ਨੇ ਕੋਈ ਵੀ ਸਾਨੂੰ ਹਾਲੇ ਤੱਕ ਆਪਣਾ ਡਾਕੂਮੈਂਟ ਪੇਸ਼ ਨਹੀਂ ਕੀਤਾ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ ਤੇ ਮਾਨਯੋਗ ਐਸਡੀਐਮ ਸਾਹਿਬ ਨੂੰ ਵੀ ਇਹਨਾਂ ਦਾ ਮੰਗ ਪੱਤਰ ਦੇ ਆਏ ਹਾਂ ਅਸੀਂ। ਇਸ ਵਾਸਤੇ ਅਸੀਂ ਇਹਨਾਂ ਦਾ ਰੋਡ ਜਿਹੜਾ ਆ ਉਹ ਰੋਕ ਰਹੇ ਆ। ਜਿਸ ਤੱਕ ਸਾਡਾ ਕੋਈ ਪਿੰਡ ਵਾਸੀਆਂ ਦਾ ਕੋਈ ਫੈਸਲਾ ਨਹੀਂ ਹੁੰਦਾ, ਉਨਾ ਚਿਰ ਇਹ ਕੋਈ ਵੀ ਕੰਸਟਰਕਸ਼ਨ ਦਾ ਕੰਮ
ਦਿੱਕਤ ਵਾ ਸਾਨੂੰ ਪਿੰਡ ਵਾਲਿਆਂ ਨੂੰ।
ਕਰਨਗੇ। ਜੇ ਉੱਥੇ ਇੱਥੇ ਕੋਈ ਇਹਨਾਂ ਦਾ ਮਾਲੀ ਜਾਂ ਜਾਨੀ ਨੁਕਸਾਨ ਹੁੰਦਾ ਆ, ਉਹਦੀ ਇਹ ਪਲਾਂਟ ਵਾਲੇ ਖੁਦ ਜ਼ਿੰਮੇਵਾਰ ਹੋਣਗੇ, ਇਹਦਾ ਪ੍ਰਸ਼ਾਸਨ ਇਸ ਦਾ ਜ਼ਿੰਮੇਵਾਰ ਹੋਵੇਗਾ ਤੇ ਸਾਡਾ ਯੂਨੀਅਨ ਜਾਂ ਪਿੰਡ ਵਾਸੀ ਇਸ ਦਾ ਕੋਈ ਵੀ ਨੁਕਸਾਨ ਦਾ ਜ਼ਿੰਮੇਵਾਰ ਨਹੀਂ ਹੋਵੇਗਾ। ਤੇ ਇਹਨਾਂ ਨੂੰ ਹਾਂਜੀ
ਇਹ ਕਿਹਨਾਂ ਦਾ ਜੀ ਪਲਾਂਟ, ਕਿਹਨਾਂ ਦਾ ਕੁਝ ਲੱਗਾ ਪਤਾ?
ਨਹੀਂ ਜੀ, ਇਹ ਅਨਨੋਨ ਕੰਪਨੀ ਆ ਜੀ। ਹਾਲੇ ਇਹਨਾਂ ਨੇ ਕੋਈ ਵੀ ਆਪਣੀ ਕੰਪਨੀ ਦਾ ਨਾਮ ਸਾਨੂੰ ਨਹੀਂ ਬੋਰਡ ਨਾ ਬੋਰਡ ਲਾਇਆ, ਨਾ ਕੋਈ ਦੱਸਿਆ ਵੀ ਕਿਹੜੀ ਕੰਪਨੀ ਆ। ਅਸੀਂ ਤਾਂ ਇਹਨਾਂ ਨੂੰ ਸ਼ੁਰੂ ਵਿੱਚ ਹੀ ਰੋਕਣ ਲੱਗੇ ਆ ਔਰ ਜੇ ਇਹ ਕੰਸਟਰਕਸ਼ਨ ਕਰੀ ਜਾ ਰਹੇ ਆ ਤੇ ਇਹਨਾਂ ਦਾ ਫੈਸਲਾ ਆ ਕਰਨਾ ਕੰਮ ਜਾਂ ਰੋਕਣਾ ਆ। ਤੇ ਬਾਅਦ ਵਿੱਚ ਵੀ ਜੇ ਪ੍ਰੋਬਲਮ ਆਉਣੀ ਆ, ਉਸ ਬਣੀ ਚੀਜ਼ ਨੂੰ ਢਾਉਣਾ ਮੁਸ਼ਕਲ ਹੋ ਜਾਣਾ। ਇਸ ਲਈ ਅਸੀਂ ਪਿੰਡ ਵਾਸੀ ਸਾਰਿਆਂ ਨੇ ਫੈਸਲਾ ਕੀਤਾ ਆ ਕਿ ਇਸ ਛੋਟੇ ਰੋਡ ਤੇ ਅਸੀਂ ਕੋਈ ਵੀ ਕੰਸਟਰਕਸ਼ਨ ਦਾ ਕੰਮ ਨਹੀਂ ਚੱਲਣ ਦੇਣਾ।